ਹਾ ਬਲਿਆ ਅੰਨਜੀ ਬਲਿਆ ਸਭ ਤੋਂ ਜਿਹੜਾ ਔਖਾ ਕੰਮ ਆ ਨਾ ਹਾਂ ਉਹ ਆ ਬਲਿਆ ਕਿਸ ਦੀ ਤਰੱਕੀ ਜਾ ਵਾਹ ਜੀ ਵਾਹ ਹੈ ਆ ਵਾਹ ਜੀ ਵਾਹ ਆਂਦਾ ਬੱਠਣ ਜਿੱਡਾ ਸੀਨਾ ਚਾਹੀਦਾ ਸਹੀ ਗੱਲ ਹੈ ਸਹੀ ਗੱਲ ਹੈ ਕਿ ਇਹਦੀ ਤਰੱਕੀ ਜਾ ਕਿ ਇਹਦੀ ਤਰੱਕੀ ਵੇਖ ਕੇ ਤੇ ਖੁਸ਼ ਹੋਣ ਵਾਸਤੇ ਆ ਹਾਂ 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 ਨਹੀਂ ਤੇ ਜੱਟਾ ਦੁਨੀਆ ਨਾ ਹਾਂ ਅੰਦਾਜ਼ੇ ਲਾਉਂਦੀ ਆ ਹਾਂ ਹਾਂ ਸਾਬ ਸਾਬ ਲਾਉਂਦੀ ਆ ਹੈ ਆ ਸਹੀ ਗੱਲ ਆ ਇਸ ਆਲਾ ਤਰੱਕੀ ਕਿੱਦਾਂ ਕਰ ਗਿਆ ਸਹੀ ਗੱਲ ਸਹੀ ਗੱਲ ਤੇ ਉਹਦੇ ਪਿੱਛੇ ਜਿਹੜੀ ਬੰਦੇ ਦੀ ਕੀਤੀ ਮਿਹਨਤ ਹੁੰਦੀ ਆ ਓਹ ਔੜੀਓ ਬੰਦੇ ਕੋਈ ਕੋਈ ਵੇਖਦਾ ਕਿ ਕਿੱਦਾਂ ਜਿਹੜਾ ਕਿ ਦਿਨ ਰਾਤ ਇੱਕ ਕਰਕੇ ਜਿਹੜਾ ਕੋ ਬੰਦਾ ਪੂਰੀ ਕਰਦਾ ਉਹਦੇ ਲਈ ਮਿਹਨਤ ਮਿਹਨਤ ਕਿੰਨੀ ਕੀਤੀ ਹੋਊਗੀ ਕਿੰਨੀ ਮਿਹਨਤ ਲੱਗੀ ਹੋਊਗੀ ਸਹੀ ਗੱਲ ਸਹੀ ਗੱਲ ਕਿੰਨੇ ਦਿਨ ਤਿਹਾਰ ਜਿਹੜੇ ਆ ਉਹ ਬੰਦੇ ਨੇ ਆਪ ਸਹੀ ਗੱਲ ਸਹੀ ਗੱਲ ਆ ਆਪਣਾ ਮਨ ਮਾਰ ਕੇ ਤੇ ਜਿਹੜਾ ਬੰਦਾ ਕੰਮ ਕਰਕੇ ਜਿਹੜਾ ਇਹ ਬੰਦਾ ਜਦੋਂ ਕਰਦਾ ਆ ਤੇ ਵੇਖਣ ਵਾਲਿਆਂ ਨੂੰ ਲੱਗਦਾ ਵੀ ਖਰਿਆ ਕੇ ਪੈਰ ਥੱਲੇ ਕੋ ਬਟੇਰਾ ਆਇਆ ਆ ਵੀ ਇੰਨੇ ਪੈਸੇ ਕਿੱਥੋਂ ਕੱਢਦੇ ਆ ਇਹ ਗੱਲ ਹੋਣੀ ਇਹ ਗੱਲ ਕਹਿ ਦਈਏ ਜਾਂ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਹਾਂ ਜਿਹੜਾ ਬੰਦਾ ਕਿਸ ਦੀ ਤਰੱਕੀ ਵੇਖ ਕੇ ਖੁਸ਼ ਹੋਊਗਾ ਸਹੀ ਗੱਲ ਹੈ ਸਹੀ ਗੱਲ ਉਹਨੂੰ ਪ੍ਰਮਾਤਮਾ ਬੜਾ ਕੋਈ ਦੇਊਗਾ ਦੂਰ ਨਹੀਂ ਵੀ ਉਹ ਬੰਦਾ ਵੀ ਤਰੱਕੀ ਕਰੂਗਾ ਸਹੀ ਗੱਲ ਹੈ ਸਹੀ ਪ੍ਰਮਾਤਮਾ ਉਹਦੀ ਨੇੜੇ ਹੋ ਕੇ ਸੁਣੂਗਾ ਜਿਹੜਾ ਕਿਸ ਦੇ ਖੁਸ਼ੀ 'ਚ ਖੁਸ਼ੀ ਮਿਲਾਉਂਦਾ ਸਹੀ ਗੱਲ ਹੈ ਸਹੀ ਜਿਹੜਾ ਕਿਸ ਹਾਲ ਵੇਖ ਕੇ ਸੜਨਾ ਇਹ ਗੱਲ ਮਾੜੀ ਓਹ ਬੰਦਾ ਉੱਥੇ ਦਾ ਉੱਥੇ ਹੀ ਰਹਿ ਜਾਊਗਾ ਸਹੀ ਗੱਲ ਹੈ ਸਹੀ ਗੱਲ ਪਰਮਾਤਮਾ ਨੂੰ ਸਹੀ ਗੱਲ ਹੈ ਹਾਜਰ ਨਾજર ਮੰਨ ਲੇ। ਸਹੀ ਗੱਲ ਹੈ ਸਹੀ ਗੱਲ। ਜੇ ਤੁਸੀਂ ਵੀਰ ਕੇ ਦੀ ਤਰੱਕੀ ਦੇ ਵੇਖ ਕੇ ਖੁਸ਼ ਹੁੰਦੇ ਜੇ ਨਾ ਤਾਂ ਪਰਮਾਤਮਾ ਤੁਹਾਨੂੰ ਸਾਥ ਦਊਗਾ। ਸਹੀ ਗੱਲ ਹੈ ਸਹੀ ਗੱਲ। ਜੇ ਤੁਸੀਂ ਆਖੋਗੇ ਸਾਲਾ ਇਹ ਜਿੰਦਾ ਕਿਉਂ ਫਿਰਦਾ? ਆਹ ਆ ਫਿਰ। ਜਾਂ ਜਾਂ ਗਲਤ ਚੀਜ਼ਾਂ ਸੋਚਣੀਆਂ। ਆ ਸਹੀ ਗੱਲ। ਉਹ ਜਿਹੜੀਆਂ ਚੀਜ਼ਾਂ ਉਹ ਬੰਦੇ ਨੂੰ ਆਪ ਹੀ ਲੈ ਕੇ ਡੋਬਦੀਆਂ ਸਹੀ ਗੱਲ ਹੈ ਸਹੀ ਗੱਲ ਮੈਂ ਕਿਹਾ ਇੱਕ ਬਲਿਆ ਵੀਡੀਓ ਬਣਾਈਏ ਜਿਗਰਾ ਚਾਹੀਦਾ ਸੀਨਾ ਤਗੜਾ ਚਾਹੀਦਾ ਬਸ ਕਿਸੇ ਦੀ ਤਰੱਕੀ ਵੇਖ ਕੇ ਸਹੀ ਗੱਲ ਖੁਸ਼ ਤੇ ਨਹੀਂ ਤੇ ਜ਼ਿਆਦਾਤਰ ਲੋਕ ਵੇਖ ਕੇ ਕਿਸੇ ਦੀ ਤਰੱਕੀ ਇਹ ਵਿੱਚ ਜੈਲਸੀ ਕਰਦੇ ਹੀ ਹੈ ਜਿਹੜਾ ਜੈਲਸੀ ਕਰਦੇ ਆ ਫਿਰ ਕਿੱਥੇ ਰਹਿੰਦੇ ਆ ਉਹ ਤਾਂ ਪਤਾ ਹੀ ਹਲੂਗਾ ਆਹ ਡੱਡੂ ਜਿਹੜਾ ਨਾ ਉਹ ਖੂਹ 'ਚ ਹੀ ਰਹਿੰਦਾ ਖੂਹ 'ਚ ਹੀ ਰਹੂਗਾ ਬਾਕੀ ਵੀਰੋਂ ਪਹਿਲੇ ਦੁਨੀਆ ਦੇ ਹਿਸਾਬ ਤਾਂ ਉਹਨਾਂ ਵੇਖੀਏ ਨਾ ਹਾਂ ਅਹੀਂ ਵੀ 100 ਸਾਲ ਪਿੱਛੇ ਆ ਦੁਨੀਆ ਤੋਂ ਸਾਡੇ ਕੋਈ ਵਾਰਸ਼ ਵਾਲਾ ਹੈ ਨਹੀਂ ਗੱਲ ਸੁਣ ਸਹੀ ਗੱਲ ਹੈ ਸਹੀ ਗੱਲ ਲੋਕਾਂ ਨੇ ਜਾਣਾ ਇੱਧਰ ਨੂੰ ਹੁੰਦਾ ਤੇ ਆ ਤਾਂ ਦਾਦੇ ਇੱਧਰ ਨੂੰ ਆਪਾਂ ਆ ਤੇ ਇਹ ਗੱਲਾਂ ਬਾਤਾਂ ਚਲੋ ਅਸੀਂ ਜਿਹੜੀਆਂ ਗੱਲਾਂ ਬਾਤਾਂ ਕਰ ਲਈਆਂ ਦਿਲ ਖੋਲ ਕੇ ਸਹੀ ਗੱਲ ਹੈ ਸਹੀ ਗੱਲ ਜਿਹੜਾ ਲੋਕ ਜਿਹੜੀ ਦੁਨੀਆਦਾਰੀ ਆ ਨਾ ਇਹ ਇਹ ਬੜੀ ਗੰਦੀ ਹੈ ਇਹ ਗੰਦੀ ਆ ਇਹ ਆਂਦੀ ਹੈ ਵੀ ਬਸ ਬੰਦਾ ਡੁੱਬੇ ਹੀ ਰਵੇ ਕੋਈ ਬੰਦਾ ਤਰੱਕੀ ਆ ਕਰਦੇ ਹੈ ਉਹ ਪ੍ਰਮਾਤਮਾ ਬੈਠਾ ਛਰਦੀ ਆ ਦੁੱਖ ਮਰਦੀ ਆ ਹਾਂ ਨਾ ਨਾ ਇੱਥੇ ਹੁਣ ਕੰਮ ਹੁਣ ਮੀਂਹ ਪੈਣ ਦਾ ਹਾਂ ਮੀਂਹ ਪੈਣ ਦਾ ਜੱਟਾ ਪਾਲੀਆ ਪਾਉਣਾ ਜੇ ਹੁਣ ਮੀਂਹ ਦੇ ਵਿੱਚ ਜਿਹੜਾ ਕੰਮ ਆ ਹਾਂ ਤੇ ਇਹ ਆਪਾਂ ਨਾ ਕਦੀ ਮੀਂਹ ਵੇਖਿਆ ਨਾ ਕਦੀ ਟਾਂਡੀ ਵੇਖੀ ਇਹ ਚੀਜ਼ਾਂ ਨਹੀਂ ਵੇਂਦਾ ਤੇ ਜੇ ਤੂੰ ਮੜ ਜੀ ਤਰੱਕੀ ਕਰੀਂ